<laughs> ਓਏ, ਆਪਣਾ ਤਾਂ ਆਪਦਾ ਹੀ ਬਹੁਤ ਵੱਡਾ ਬਿਜ਼ਨਸ ਆ। ਚੱਲ ਕਰਦਾ ਤੈਨੂੰ ਬਾਅਦ ਚ।
ਓਏ, ਐਂ ਕੰਨ ਨੂੰ ਫੋਨ ਲਾ ਕੇ ਹੇ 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 ਕਰਕੇ ਦੰਦੀਆਂ ਕੱਢੀ ਜਾਂਦਾ। ਤੈਨੂੰ ਚੰਗਾ ਭਲਾ ਪਤਾ ਸੀ ਮੈਂ ਬਾਹਰ ਗਿਆ। ਪੱਠੇ ਪੁੱਠੇ ਵੱਢੇ ਆ ਕਿ ਨਹੀਂ, ਕੋਈ ਕੰਮ ਕੀਤਾ?
ਉਹ ਬਾਪੂ ਯਾਰ, ਤੂੰ ਪੱਠੇ ਵੱਢਣ ਦੀ ਗੱਲ ਕਰਦਾ, ਮੇਰੇ ਤੇ ਤਾਂ ਪੜ੍ਹਾਈ ਦਾ ਹੀ ਇੰਨਾ ਬੋਝ ਆ, ਮੈਨੂੰ ਤਾਂ ਸੁਰਤ ਹੀ ਹੈ ਨੀ ਗੀ, ਮੈਂ ਨਹੀਂ ਪੱਠੇ ਪੁੱਠੇ ਵੱਢੇਗੇ।
ਓਏ, ਸਤਾਰਾਂ ਅਠਾਰਾਂ ਸਾਲ ਹੋ ਗਏ ਤੈਨੂੰ ਪੜ੍ਹੀ ਜਾਂਦੇ ਨੂੰ, ਜੇ ਹਜੇ ਵੀ ਇੰਨਾ ਪੜ੍ਹ ਕੇ ਤੈਨੂੰ ਨੌਕਰੀ ਨਹੀਂ ਮਿਲਦੀ, ਫਿਰ ਇਸ ਤੋਂ ਬਾਅਦ ਹੋਰ ਕਿੰਨਾ ਕੁ ਤੈਨੂੰ ਪੜ੍ਹਨਾ ਪਊਗਾ? ਕੋਈ ਮੇਰੇ ਨਾਲ ਕੰਮ ਧੰਦਾ ਕਰਾ ਦੇ ਯਾਰ, ਖੇਤੀ ਕਰਾਉਣੀ ਲੱਗ ਜਾ, ਮੇਰੇ ਵੀ ਕੋਈ ਬੁੱਢੇ ਉਮਰੇ ਹੱਡ ਸਕਾਲੇ ਹੋ ਜਾਣ। ਅੱਜ ਕੱਲ੍ਹ ਨਾਲੇ ਨੌਕਰੀਆਂ ਕਿੱਥੇ ਮਿਲਦੀਆਂ ਯਾਰ?
<laughs> ਨੌਕਰੀ? ਉਹ ਬਾਪੂ, ਨੌਕਰੀ ਕਰਨੀ ਕਿਹਨੇ ਹੈ? ਮੇਰੇ ਥੱਲੇ ਤਾਂ ਪੱਚੀ ਤੋਂ ਤੀਹ ਆਦਮੀ ਨੌਕਰੀ ਕਰਿਆ ਕਰਨਗੇ। ਮੈਂ ਤਾਂ ਬਿਜ਼ਨਸ ਕਰਨਾ, ਓਵਨ ਬਿਜ਼ਨਸ, ਆਪਦਾ ਬਿਜ਼ਨਸ ਕਰਾਂਗੇ, ਪੈਸਾ ਵੇਖੀ ਬਣਦਾ। ਬਾਕੀ ਆ ਸਾਰੀ ਉਮਰ ਕੱਢਤੀ ਤੂੰ ਸੜੀ ਖਟਾਰਾ ਗੱਡੀ ਤੇ। ਜਦੋਂ ਮੇਰਾ ਬਿਜ਼ਨਸ ਸ਼ੁਰੂ ਹੋ ਗਿਆ ਨਾ, ਹੋ ਜਿਹੜੀ ਆਪਣੀ ਕੰਧ ਆ ਨਾ, ਓਡੀ ਉੱਚੀ ਗੱਡੀ ਹੋਊਗੀ ਤੇਰੇ ਕੋਲੇ। ਬਾਕੀ ਆ ਤੇਰੀ ਖਟਾਰਾ ਜੀ ਸਟਾਰਟ ਨਹੀਂ ਹੁੰਦੀ, ਐਵੇਂ ਘੂੰ ਘੂੰ ਕਰਕੇ ਤੜਕੇ ਧੱਕਾ ਲਵਾਈ ਜਾਂਦਾ ਰਹਿਣਾ। ਤੈਨੂੰ ਪੁਸ਼ ਬਟਨ ਵਾਲੀ ਗੱਡੀ ਲੈ ਦੇਣੀ ਐ, ਗੇਅਰ ਵੀ ਨਹੀਂ ਪੈਂਦੇ, ਸਿੱਧੀ ਰੇਸ ਤੇ ਹੀ ਜਾਇਆ ਕਰੂ ਰੇਸ ਤੇ। ਆਟੋਮੈਟਿਕ ਗੱਡੀ ਲੈ ਦੇਣੀ ਆ ਤੈਨੂੰ।
ਉਹ ਮੈਨੂੰ ਤਾਂ ਨਹੀਂ ਲੱਗਦਾ ਤੂੰ ਮੈਨੂੰ ਸੁੱਖ ਦੀ ਰੋਟੀ ਖਵਾਏਂਗਾ।
ਉਹ ਬਾਕੀ ਬਾਪੂ ਤੂੰ ਛੱਡ ਯਾਰ, ਮੈਨੂੰ ਨਾ ਰੁਪਿਆ ਪੰਜ ਹਜ਼ਾਰ ਦੇ। ਬਿਜ਼ਨਸ ਦੀ ਪੜ੍ਹਾਈ ਤਾਂ ਮੈਂ ਕਰੀ ਜਾਂਦਾ, ਪਰ ਉਹਦੇ ਨਾਲ ਨਾ ਮੈਂ ਐਕਸਟਰਾ ਕਲਾਸਾਂ ਲੈਣੀਆਂ, ਉਹਦੀ ਫੀਸ ਭਰਨੀ ਹੈ।
ਉਹ ਮੈਂ ਤੈਨੂੰ ਯਾਰ ਪੰਜ ਹਜ਼ਾਰ ਕਿੱਥੋਂ ਦੇ ਦਿਆਂ ਯਾਰ, ਪੈਸੇ ਦਰਖਤਾਂ ਨੂੰ ਲੱਗਦੇ ਆ।
ਉਹ ਬਾਪੂ, ਅੱਜ ਪੰਜ ਹਜ਼ਾਰ ਨਾ ਵੇਖ ਤੂੰ ਖਰਚਾ, ਜਦੋਂ ਮੇਰਾ ਬਿਜ਼ਨਸ ਸ਼ੁਰੂ ਹੋ ਗਿਆ ਨਾ, ਪੰਜ ਸੱਤ ਲੱਖ ਦਾ ਤੂੰ ਵੈਸੇ ਹੀ ਭੁੱਲ ਜਾ ਕਰੇਂਗਾ ਰੱਖ ਕੇ ਯਾਰ।
ਚੱਲ ਐਂ ਕਰ ਫਿਰ, ਮਾਂ ਤੋਂ ਫੜ ਕੇ ਲੈ ਜਾ ਆਪਦੀ ਤੂੰ।
ਓਕੇ। ਉਹ ਬਾਪੂ।
ਹਾਂ।
ਰੁਪਿਆ ਪੰਜ ਸੌ ਦੇ।
ਨਾ ਪੈਸੇ ਮੰਗਣ ਤਾਂ ਆ ਜਾਣਾ, ਕੋਈ ਮਾੜਾ ਮੋਟਾ ਮੇਰੇ ਨਾਲ ਪਸ਼ੂਆਂ ਦਾ ਵੀ ਕੰਮ ਕਰਾ ਦਿਆ ਕਰ ਯਾਰ, ਹੱਥ ਵਟਾ ਦਿਆ ਕਰ। ਨਾ ਬਾਕੀ ਤੜਕੇ ਦੇ ਜੇ ਸਾਢੇ ਛੇ ਹੋਇਆ, ਇਹੋ ਜਿਹੀਆਂ ਕਿਹੜਾ ਤੇਰੇ ਕੋਲ ਕਾਲਜ ਦੀਆਂ ਚਾਬੀਆਂ ਵੀ ਜਿਹੜਾ ਜਾ ਕੇ ਤੂੰ ਹੀ ਖੋਲਣਾ।
ਉਹ ਬਾਪੂ ਯਾਰ, ਤੂੰ ਆ ਵਾਧੂ ਘਾਟੂ ਦੀਆਂ ਗੱਲਾਂ 'ਚ ਕਾਹਤੋਂ ਉਲਝਦਾ ਹੁੰਨਾ ਮੇਰੇ ਨਾਲ? ਬਾਕੀ ਜੇ ਮੈਂ ਗੋਹੇ ਕੂੜੇ 'ਚ ਉਲਝ ਗਿਆ, ਮੈਂ ਤਾਂ ਸਾਰੀ ਉਮਰ ਇਹਦੇ ਜੋਗਾ ਹੀ ਰਹਿ ਜਾਊਂਗਾ। ਮੈਂ ਇਹੋ ਜਿਹਾ ਕੋਰਸ ਕਰੀ ਜਾਂਦਾ, ਜਦੋਂ ਪੂਰਾ ਹੋ ਗਿਆ, ਬਸ ਤੂੰ ਵਿਹਲੇ ਬਹਿ ਕੇ ਰੋਟੀ ਖਾਣੀ, ਹੋਰ ਕੱਖ ਨਹੀਂ ਕਰਨਾ।
ਓਏ ਆਹ ਗੱਲ ਤੂੰ ਇੱਕ ਵਾਰੀ ਕੀਤੀ ਆ, ਤੇਰੇ ਮੂੰਹੋਂ ਮੈਂ ਇਹ ਗੱਲ ਪੱਚੀ ਤੀਹ ਵਾਰੀ ਸੁਣੀ ਐ।
ਉਹ ਯਾਰ ਬਾਪੂ, ਬਾਹਲੀਆਂ ਗੱਲਾਂ 'ਚ ਨਾ ਹਜ਼ਾਰ ਰੁਪਏ ਪੰਜ ਸੌ ਦੇ।
ਨਾ ਪੈਸੇ ਤਾਂ ਲੈ ਜਾ, ਕੁਛ ਕਰਕੇ ਵੀ ਵਿਖਾਏਂਗਾ ਕਿ ਗੱਲਾਂ ਵਾਲਾ ਹੀ ਆ?
ਬਾਪੂ, ਮੇਰੀ ਡਿਗਰੀ ਪੂਰੀ ਹੋ ਲੈਣ ਦੇ, ਤੂੰ ਫਿਰ ਮੇਰੇ ਭਝੱਕੇ ਵੇਖੀ ਕੀ ਬਣਦਾ।
ਦੇਖੀ ਜਾਨਾ।
ਪਾਪਾ ਜੀ।
ਓ ਯਾਰ, ਹੈ ਨਹੀਂ ਯਾਰ ਮੇਰੇ ਕੋਲੇ ਪੈਸੇ ਪੂਸੇ।
ਓ ਯਾਰ ਬਾਪੂ, ਗੱਲ ਤਾਂ ਸੁਣ ਲਾ। ਅੱਜ ਤੋਂ ਬਾਅਦ ਤੈਨੂੰ ਪੱਠੇ ਵੱਢਣ ਦੀ ਕੋਈ ਲੋੜ ਨਹੀਂ। ਨਾ ਆਪਾਂ ਪੱਠੇ ਬੀਜਣੇ ਆ, ਨਾ ਹੀ ਆਪਾਂ ਐਤਕੀ ਤੂੜੀ ਬਣਾਉਣੀ ਆ, ਟਾਂਗਰ ਵੇਚ ਦਿਆਂਗੇ। ਮੈਂ ਇਹੋ ਜਿਹਾ ਕੰਮ ਕਰਤਾ, ਹੁਣ ਤੂੰ ਸਾਰੀ ਉਮਰ ਬਸ ਮੰਜੇ ਤੇ ਬਹਿ ਕੇ ਰੋਟੀ ਖਾਣੀ ਆ।
ਅੱਛਾ, ਵਾਹ ਓਏ ਪੁੱਤਰਾ, ਅੱਜ ਤੱਕ ਤੂੰ ਆਹ ਹਿੱਕ ਮੇਰੀ ਸਾੜੀ ਆ, ਅੱਜ ਸੀਨੇ ਨਾਲ ਲਾ ਕੇ ਠੰਡੀ ਕਰ ਦੇ ਯਾਰ।
छोटा सा मेरा जहां है।
ਓ ਵਾਹ ਓਏ ਪੁੱਤਰਾ, ਤੇਰੀ ਪੜ੍ਹਾਈ ਦੇ ਪੈਸੇ ਲਾਏ ਮੈਨੂੰ ਰਾਸ ਆ ਗਏ। ਵਧੀਆ ਮੇਰਾ ਯਾਰ ਪੱਠਿਆਂ ਤੋਂ ਖਹਿੜਾ ਛੁੱਟਿਆ। ਤੂੜੀ ਪਾਉਂਦੀ ਸੀ ਨਾ ਮੇਰੀ ਖਊ ਖਊ ਹੋਈ ਜਾਂਦੀ ਸੀਗੀ ਯਾਰ। ਹੁਣ ਮੈਨੂੰ ਲੱਗਦਾ ਮੇਰਾ ਪੁੱਤ ਇਹੋ ਜਿਹਾ ਕੋਰਸ ਕਰਕੇ ਆਇਆ ਹੋਊਗਾ, ਫੀਡ ਤੇ ਪਸ਼ੂ ਪਾਲੂਗਾ ਨਾ।
ਨਾ ਬਾਪੂ।
ਫਿਰ ਚਾਰ ਮੁੱਲ ਲੈ ਲਿਆ ਹੋਣਾ ਤੂੰ?
ਨਾ ਨਾ ਬਾਪੂ, ਕਿੱਥੇ।
ਉਹ ਫਿਰ ਇਹੋ ਜਿਹਾ ਕਿਹੜਾ ਬਿਜ਼ਨਸ ਕੀਤਾ ਤੂੰ ਜਿਹੜਾ ਮੈਂ ਵਿਹਲਾ ਬਹਿ ਕੇ ਖਾਊਂਗਾ?
ਉਹ ਮੈਂ ਤਾਂ ਆਪਣੇ ਸਾਰੇ ਪਸ਼ੂ ਹੀ ਵੇਚਤੇ।
ਪੁੱਤ, ਮੈਂ ਵੀ ਨਾ ਤੇਰੇ ਤੋਂ ਥੋੜੀਆਂ ਵੱਡੀਆਂ ਹੀ ਆਸਾਂ ਲਾ ਲਈਆਂ ਸੀ। ਤੂੰ ਤਾਂ ਪਹਿਲੇ ਦਿਨੋਂ ਹੀ ਨਿਕੰਮਾ ਸੀ, ਪਰ ਹੁਣ ਮੈਂ ਵੀ ਤੇਰੇ ਵਾਸਤੇ ਕੁਝ ਸੋਚਿਆ।
ਐ ਕੀ ਬਾਪੂ?
ਤੈਨੂੰ ਹੁਣੇ ਜਾ ਕੇ ਮੈਂ ਬੇਦਖਲ ਲਿਖਾ ਕੇ ਆਉਣਾ। ਪੱਠੇ ਫੇਰ ਹੀ ਵੱਢੂ ਅੱਜ ਮੈਂ।
ਮੈਂ ਤੈਨੂੰ ਸੌਖਾ ਕਰਿਆ ਸੀ, ਮੱਝਾਂ ਨਾਲੋਂ ਬਾਹਲੀ ਬੋਤ ਆ ਤੇਰੇ ਚੋਂ ਆਉਂਦੀ ਆ, ਐਵੇਂ ਘੱਗਾਂ ਪਾੜੀ ਜਾਂਦਾ। ਇਹ ਵੀ ਪੁੱਠੀ ਜੜੀ ਰਹੀ ਆ।